ਚੇ
ਚੀਅਰ।
ए, रहा नहीं जाता।
ਇਹ ਮਹਿਫਿਲ ਰੁਕਣੀ ਨਹੀਂ ਚਾਹੀਦੀ ਹੁਣ, ਬਹੁਤ ਚਿਰ ਬਾਅਦ ਇਕੱਠੇ ਹੋਏ ਆ ਆਪਾਂ।
ਓ ਯਾਰ, ਤੂੰ ਫਿਕਰ ਕਾਹਨੂੰ ਕਰਦਾ, ਨਾਲੇ ਆਪਣੀ ਮਹਿਫਲ ਰੋਕੂ ਕਿਹੜਾ?
ਚੇਸ ਬਾਈ। ਉਹ ਨਾ ਨਾ ਬਾਈ, ਇਹ ਕੰਮ ਨਹੀਂ ਕਰਨਾ, ਜਾਣ ਦੇ ਉਹਨੂੰ। ਨਾ ਨਾ, ਆਪਾਂ ਆਪਾਂ ਇਕੱਠੇ ਬੈਠੇ ਆ, ਮਹਿਫਿਲ ਲਾ ਤੂੰ ਮੇਰੇ ਨਾਲ, ਰਹਿਣ ਦੇ ਉਧਰ ਨੂੰ।
ਉਹ ਨਹੀਂ ਨਹੀਂ, ਕੁਛ ਨਹੀਂ ਹੁੰਦਾ।
ਉਹ ਨਹੀਂ ਵੀਰ ਬਣ ਕੇ, ਨਾ ਨਾ ਬਾਈ, ਨਹੀਂ ਬਾਈ, ਨਾ ਇਦਾਂ ਨਾ ਕਰ ਯਾਰ।
ਉਹ ਤੂੰ ਆ ਫੜ ਯਾਰ, ਉਹ ਤੂੰ ਫੜ, ਕੁਛ ਨਹੀਂ ਹੁੰਦਾ, ਮੈਂ ਆਇਆ।
ਉਹ ਬਾਈ ਯਾਰ, ਮੰਨਿਆ ਕਰਦੇ ਆ ਗੱਲ ਯਾਰ, ਇਹ ਪੰਗਿਆਂ 'ਚ ਨਹੀਂ ਪੈਣਾ ਆਪਾਂ।
ਉਹ ਤੈਨੂੰ ਕਿਹਾ ਨਾ ਮੈਂ ਆਇਆ, ਫੜ ਕੇ ਰੱਖ ਯਾਰ।
ਉਹ ਬਾਈ ਯਾਰ, ਗੱਲ ਤਾਂ ਸੁਣ ਲੈ ਉਹ ਬਾਈ।
ਰੁਕੋ, ਗੱਲ ਸੁਣੋ ਭੈਣੇ, ਸੌਰੀ ਸੌਰੀ। ਉਹ ਮੈਂ ਨਹੀਂ ਪੀਂਦਾ ਸੀਗਾ, ਉਹ ਤਾਂ ਮੇਰਾ ਫਰੈਂਡ ਸੀਗਾ ਗੱਡੀ 'ਚ, ਵਿਚਾਰੇ ਨੂੰ ਜੌਬ ਤੋਂ ਕੱਢਤਾ, ਦੁਖੀ ਸੀਗਾ, ਦੁਖੀ ਕਰਕੇ ਗੱਡੀ ਦੇ ਵਿੱਚ ਮਨ ਨੂੰ ਸ਼ਾਂਤ ਕਰਨ ਲਈ ਪੀਂਦਾ ਸੀਗਾ। ਮੈਂ ਤਾਂ ਸਿਰਫ ਦਾਲ ਭੁਜੀਆ ਖਾਂਦਾ ਸੀ ਬੈਠਾ, ਮੈਨੂੰ ਤਾਂ ਉਹ ਢੱਕਣ ਖੋਲ ਕੇ ਦਿੰਦਾ ਸੀ, ਢੱਕਣ ਖੋਲਣ ਨਾਲ ਹੀ ਚੜ ਜਾਂਦੀ ਆ ਦੇ ਤੇ ਕਿੰਨੀ ਸਮੈਲ ਆਉਂਦੀ ਆ। ਯਾਰ ਦੱਸੀ ਨਾ, ਤੂੰ ਤਾਂ ਮੇਰੀ ਭੈਣ ਵਰਗੀ ਆ, ਜੋ ਕਹੇਂਗੀ ਮੈਂ ਤੈਨੂੰ ਸ਼ਾਪਿੰਗ ਕਰਾ ਦੂੰਗਾ, ਨਵੇਂ ਨਵੇਂ ਕੱਪੜੇ ਦਵਾ ਦੂੰਗਾ। ਨਵਾਂ ਮਾਰਕੀਟ ਦੇ ਵਿੱਚ ਆਈਫੋਨ ਸਤਾਰਾਂ ਆਇਆ, ਤੈਨੂੰ ਆਈਫੋਨ ਸਤਾਰਾਂ ਦਵਾ ਦੂੰਗਾ ਭੈਣੇ, ਆਪਣੇ ਭਾਈ ਦੀ ਬਲੀ ਨਾ ਚਾੜੀ।
ਆ ਆ ਗੱਲ ਕਰਿਓ ਮੇਰੀ ਫਰੈਂਡ ਨਾਲ।
ਤੂੰ तो गया बेटे।
ਹੈਲੋ, ਹਾਂ ਜਾਨੂ।
ਜਿਹੜਾ ਗੱਡੀ 'ਚ ਬੈਠ ਬੈਠ ਕੇ ਦਾਰੂ ਪੀਤੀ ਜਾ ਰਹੀ ਨਾ, ਤੁਸੀਂ ਘਰੇ ਆਓ, ਮੈਂ ਤੁਹਾਨੂੰ ਗਰਮ ਗਰਮ ਪੌੜੇ ਦਾਰੂ ਨਾ ਦਿੰਨੀ ਆ। ਜਲਦੀ ਆਓ ਘਰੇ।
ਆ ਦੇਖ ਲੈ, ਮੈਨੂੰ ਕਹਿੰਦੀ ਘਰੇ ਆਓ ਤੁਹਾਨੂੰ ਚਪੌੜੇ ਖਵਾਉਂਗੀ। ਮੈਨੂੰ ਪਤਾ ਚਪੌੜੇ ਚਪੂੜੇ ਕੋਈ ਨਹੀਂ ਹੁੰਦੇ, ਚਪੌੜੇ ਨਹੀਂ ਪਕੌੜੇ ਹੁੰਦੇ ਆ। ਹੈਲੋ। ਯਾਰ, ਚਾਰ ਕਦਮਾਂ ਦੇ ਵਿੱਚ ਫੋਨ ਵੀ ਲਾਤਾ।
ਬਾਹਰ ਗੱਲ ਕਰ ਲਓ।
ਤੂੰ ਆਪਣੇ ਭਾਈ ਦੀ ਬਲੀ ਚਾੜੀ ਆ ਨਾ, ਰੱਬ ਕਰੇ ਤੇਰੇ ਮੂੰਹ ਤੇ ਦੋ ਦੰਦ ਟੁੱਟ ਜਾਣ।
ਆ ਕਰ ਲਓ ਗੱਲ, ਕਰ ਲਓ
ਤੇਰੇ ਦੰਦ, ਜਿਹੜੇ ਦੰਦਾਂ ਨਾਲ ਤੂੰ ਹੱਸਦੀ ਆ, ਦੰਦ ਟੁੱਟਣਗੇ।
ਕਰ ਲਓ ਗੱਲ।
ਤੂੰ ਲੈ ਜਾ।